ਨੂੰ ਕੁਛ ਨਹੀਂ ਹੈ, ਬਸ ਸਿਰਫ ਥੋੜੇ ਥੋੜੇ ਗੱਲਾਂ ਨੇਗੀਆਂ, ਉਹ ਕੋਈ ਨਹੀਂ ਹੈ।
ਤੇ ਪਹਿਲਾਂ ਵੀ ਲੜਾਈ ਹੋਈ ਹੈ?
ਪਹਿਲਾਂ ਕਦੇ ਲੜਾਈ ਨਹੀਂ ਹੋਈ।
ਤੇ ਅੱਜ ਇਹ ਕਿਹੜੇ ਵਾਰਡ ਦੇ ਐਡਮਿਟ ਸੀ?
ਇਹ 7 ਨੰਬਰ ਵਾਰਡ 'ਚ ਐਡਮਿਟ ਸੀਗੇ।
ਵਾਰਡ ਵਿੱਚ ਵੜ ਕੇ ਇਹਨਾਂ ਨੇ ਹਮਲਾ ਕੀਤਾ?
ਵਾਰਡ ਵਿੱਚ ਵੜ ਕੇ ਹਮਲਾ ਕੀਤਾ।
ਸ਼ੁਕਰ ਮੈਂ ਆਪ ਖੁਦ ਬਾਹਰ ਆ ਗਿਆ ਜੀ।
ਕਿਤਨੇ ਲੋਕ ਸੀ ਉਹ ਟੋਟਲ?
10-12 ਜਣੇ।
10-12 ਜਣੇ ਸੀ, ਉਸ ਦਿਨ ਵੀ 10-12 ਜਣੇ ਸੀ।
ਕੀ ਹਥਿਆਰ ਫੜ ਕੇ ਆਏ ਸੀ?
10-12 ਜਣੇ ਤੇ ਪਹਿਲਾਂ ਵੀ ਹੱਥ ਵਿੱਚ ਸੀਗੇ ਕਿਰਪਾਨ, ਅੱਜ ਫੇਰ ਕਿਰਪਾਨਾਂ ਸੀਗੀਆਂ।
ਵਾਰਡ ਵਿੱਚ ਵੜ ਕੇ ਕੋਈ ਸਿਕਿਉਰਿਟੀ ਨਹੀਂ ਸੀ?
ਕੋਈ ਸਿਕਿਉਰਿਟੀ ਨਹੀਂ ਤੇ ਕੁਛ ਨਹੀਂ ਹੈ। ਜੇ ਅਸੀਂ ਬੈਠਦੇ ਹਾਂ ਵੀ ਸਾਡਾ ਮਾਮਲਾ ਗੰਭੀਰ ਹੈ, ਤਾਂ ਸਾਨੂੰ ਖੁਦ ਡਾਕਟਰ ਵੀ ਬਾਹਰ ਕੱਢ ਦਿੰਦੇ ਆ ਤੇ ਮੈਡਮ ਮੂਡਮ ਜੋ ਵੀ ਨੇਗੇ ਸਾਰੇ ਸਾਨੂੰ ਬਾਹਰ, ਸਿਕਿਉਰਿਟੀ ਗਾਰਡ ਤੱਕ ਵੀ, ਪੁਲਿਸ ਵਾਲਾ ਖੁਦ ਵਿੱਚ ਹੱਥ ਆ।
ਇਹ ਤੁਹਾਡੇ ਕੀ ਲੱਗਦਾ, ਬ੍ਰਦਰ ਹੈ?
ਇਹ ਮੇਰੇ ਬ੍ਰਦਰ ਨੇ।
ਜੋ ਇਹਨਾਂ ਨੂੰ ਪਤਾ ਹੈ ਬੰਦੇ ਕੌਣ ਹੈ, ਜਾਣਦੇ ਹੋ ਤੁਸੀਂ?
ਜਾਣਦੇ ਆ, ਸੀਸੀਟੀਵੀ ਕੈਮਰੇ ਵਿੱਚ ਆਇਆ।
ਉਹ ਪਿੰਡ ਦੇ ਹੀ ਹੈ, ਕੀ ਹੈ?
ਪਿੰਡ ਦੇ ਨਹੀਂ ਹੈ, ਬਾਹਰ ਦੇ ਆਂਗੇ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ?
ਸਾਨੂੰ ਕਾਰਵਾਈ ਚ ਸਾਨੂੰ ਇਨਸਾਫ ਚਾਹੀਦਾ ਗਾ। ਉਦੋਂ ਦਾ ਅਸੀਂ ਚੁੱਪ ਕਰ ਗਏ। ਹੁਣ ਪੁਲਿਸ ਬੇਗੁਨਾਹ ਹੁੰਦੇ ਹੋਏ ਵੀ ਪੁਲਿਸ ਸਾਡੀ ਨਹੀਂ ਮਦਦ ਕਰ ਰਹੀ, ਉਹਨੂੰ ਐਡਮਿਟ ਕਰਵਾਉਣ ਗਏ ਨੇ। ਇਹ ਗਲਤੀ ਨਹੀਂ ਹੈ ਪੁਲਿਸ ਵਾਲਿਆਂ ਦੀ।
ਨਹੀਂ, ਉਹਦੇ ਕਿਰਪਾਨ ਮਾਰੀ ਹੈ, ਉਹ ਕਹਿ ਰਿਹਾ ਬੰਦੇ ਸਾਡੇ ਕੋਲ।
ਝੂਠ ਬੋਲਦੇ ਆ, ਮੈਂ ਤਾਂ ਮੈਂ ਮਾਰ ਕੇ ਵਗ ਜੂ, ਮੇਰੇ ਨਾਲ ਹੋ ਜਾਊਗੀ ਪੁਲਿਸ ਵਾਲੇ।
ਤੁਹਾਡੇ ਵੱਲੋਂ ਕੋਈ ਹਮਲਾ ਨਹੀਂ ਕੀਤਾ?
ਨਹੀਂ ਹਮਲਾ, ਤੁਸੀਂ ਸਾਡੇ ਬੰਦੇ ਚੈੱਕ ਕਰ ਲਓ। ਇੱਕ ਮਿੰਟ, ਤੁਸੀਂ ਸਾਡੇ ਬੰਦੇ ਚੈੱਕ ਕਰ ਲਓ, ਕਿਸੇ ਕੋਲ ਕੁਛ ਨਿਕਲਿਆ ਅਸੀਂ ਜ਼ਿੰਮੇਵਾਰ ਆ। ਜੇ ਉਹਨਾਂ ਦੇ ਦਿਖਾ ਦੇ, ਖੁਦ ਪੁਲਿਸ ਵਾਲੇ ਸਾਨੂੰ ਧੱਕੇ ਮਾਰ ਰਹੇ। ਇਹ ਕੁੜੀਓ, ਇਹ ਕੀ ਮਤਲਬ ਬਣਦਾ ਬਈ?
ਜਾਣਦੇ ਹੀ ਅਗਲਾ ਕਹਿੰਦਾ ਵੀ ਕਿਸੇ ਲੜਾਈ ਹੁੰਦੀ ਆ ਵੀ ਅਸੀਂ ਕਾਲੂ ਦੇ ਭਾਈ ਆ।
ਮਾੜਾ ਮੁੰਡੇ ਨਾਲ ਇਹਨਾਂ ਨੂੰ ਕੁਛ ਕਰ ਦੇਣਾ।
ਉਹ ਮੇਰਾ ਨਾਮ ਕਾਲੂ ਹੈ ਜੀ।
ਤੇ ਇਹ ਤੁਹਾਡੇ ਪਹਿਲਾਂ ਹੋਇਆ ਹਮਲਾ ਇਹ ਵਾਲਾ?
ਇਹ 18 ਤਰੀਕ ਨੂੰ ਹਮਲਾ ਹੋਇਆ ਜੀ।
ਤੇ ਹੁਣ ਅੱਜ ਵਾਰਡ ਵਿੱਚ ਸੀ ਤੁਸੀਂ?
ਅੱਜ ਮੈਂ ਵਾਰਡ ਦੇ ਵਿੱਚ ਸੀ।
ਕਿੰਨੇ ਨੰਬਰ ਵਾਰਡ ਵਿੱਚ ਸੀ?
ਮੈਂ 7 ਨੰਬਰ।
ਮਾੜਾ ਤੁਸੀਂ ਧਿਆਨ ਰੱਖਿਓ ਵੀਰੇ ਬਣ ਕੇ, ਠੀਕ ਹੈ?
ਕਿਤਨੇ ਲੋਕ ਆਏ ਸੀ ਤੁਹਾਨੂੰ ਹਮਲਾ ਕਰਨ?
ਜਿੱਦਣ ਮੈਂ ਐਡਮਿਟ ਹੋਇਆ ਨਾ ਜੀ, ਉਹ ਤੋਂ ਦੂਸਰੇ ਦਿਨ ਮੈਨੂੰ ਐਕਸਰੇ ਵਾਸਤੇ ਭੇਜਿਆ। ਉਹ ਮੁੰਡੇ ਦੋ ਮੇਰੇ ਮੂਹਰੇ ਦੀ ਲੰਘੇ। ਮੈਂ ਮੇਰੇ ਭਾਈ ਨੂੰ ਕਹਤਾ, ਮੈਂ ਉਹ ਗੁੱਲੀ ਗਾਲੀ ਕਹਿੰਦੇ ਨੇ, ਉਹਨੇ ਪਹਿਲਾਂ ਕਤਲ ਕੇਸ ਕਰਿਆ ਸੀ, ਭਾਰਸੋ ਦੇ ਨੇ ਉਹ।
ਜਾਣਦੇ ਹੋ ਤੁਸੀਂ ਉਹਨਾਂ ਨੂੰ? ਤੁਸੀਂ ਜਾਣਦੇ ਹੋ ਉਹਨਾਂ ਨੂੰ?
ਸ਼ਕਲਾਂ ਯਾਦ ਨਹੀਂ ਮੈਨੂੰ, ਸਭ ਯਾਦ ਆ।
ਵਾਰਡ ਵਿੱਚ ਵੜ ਕੇ ਤੁਹਾਡੇ ਉੱਤੇ ਹਮਲਾ ਕੀਤਾ?
ਪਹਿਲਾਂ ਮੇਰੇ ਲਵੇ ਆਇਆ, ਖੂਨ ਕੰਨ ਨੂੰ ਲਾ ਰੱਖਿਆ ਉਹਨੇ, ਗੇੜੇ ਗੂੜੇ ਕੱਢੇ। ਜਦ ਮੈਂ ਡਾਕਟਰਾਂ ਨੂੰ ਕਹਤਾ, ਮੈਂ ਕਿਹਾ ਜੀ ਤੁਸੀਂ ਮੇਰੇ ਨਾਲ ਦੇ ਨੂੰ ਬਾਹਰ ਭੇਜ ਦਿਓ, ਤੁਹਾਨੂੰ ਕੀ ਪਤਾ ਮੇਰਾ ਕੌਣ ਐਂਟੀ ਆ ਵੀ ਮੈਨੂੰ ਮਾਰ ਨਾ ਸਕਦਾ। ਜਦੋਂ ਮੈਂ ਬਾਹਰ ਗਿਆ, ਮੈਂ ਗੇਟ ਖੋਲਿਆ, ਉਹ 10-20 ਜਣੇ ਬਾਹਰ ਖੜੇ। ਮੈਂ ਮੇਰੇ ਭਾਈ ਨੂੰ ਕਹਤਾ, ਪਿੱਛੋਂ ਆ ਰਿਹਾ ਸੀ, ਮੈਂ ਇਕੱਲਾ ਹੀ ਸੀ ਮੂਹਰੇ ਉਹਨਾਂ ਦੇ। ਮੈਂ ਸ਼ਨੀ ਇਹ ਉਹੀ ਨੇ ਜਿਨ੍ਹਾਂ ਨਾਲ ਮੇਰੀ ਲੜਾਈ ਆ। ਹੁਣ ਲੱਗਾ ਕਿਰਪਾਨ ਕੱਢਣ, ਮੇਰੇ ਭਾਈ ਨੇ ਜਦੀ ਕਿਰਪਾਨ, ਹੋ ਆ ਰਿਹਾ ਜੀ ਮੁੰਡਾ ਜਿਹੜਾ ਮੇਰੇ ਆਲੇ ਦੁਆਲੇ ਗੇੜੇ ਕੱਢ ਰਿਹਾ ਸੀ, ਪੁਲਿਸ ਵਾਲਾ ਮੁਲਾਜ਼ਮ ਉਹ।
ਨਹੀਂ, ਹੁਣ ਤੁਸੀਂ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਕਹਿੰਦੇ ਜੀ, ਇਨਸਾਫ ਮੈਨੂੰ ਪਹਿਲਾਂ ਹੀ ਨਹੀਂ ਮਿਲਿਆ। ਆਹ ਦੇਖੋ ਮੇਰੇ ਨਾਲ ਕੀ ਹੋਇਆ।
ਤੁਹਾਡੇ ਵਾਰਡ ਵਿੱਚ ਵੜ ਕੇ ਹਮਲਾ ਕੀਤਾ?
ਹੁਣ ਵਾਰਡ ਵਿੱਚ।
ਕੀ ਕੀ ਲੈ ਕੇ ਆਏ ਸੀ? ਕੀ ਕੀ ਲੈ ਕੇ ਆਏ ਸੀ?
ਕਿਰਪਾਨ ਸੀ, ਚਾਕੂ ਤੇ ਉਹਨਾਂ ਲਵੇ।
ਉਸ ਟਾਈਮ ਸਿਕਿਉਰਿਟੀ ਕਿੱਥੇ ਸੀਗੀ ਬਾਹਰ?
ਸਿਕਿਉਰਿਟੀ ਹੈ ਨਹੀਂ ਸੀ?
ਕੋਈ ਵੀ ਸਿਕਿਉਰਿਟੀ ਨਹੀਂ ਸੀ।
ਮੈਂ ਸਿਕਿਉਰਿਟੀ ਨੇ ਮਿੰਨਤਾਂ ਕਰ ਲੀਆਂ, ਮੈਂ ਗੇਟ ਬੰਦ ਕਰ ਦੋ, ਮੈਂ ਭੱਜ ਜਾਣਗੇ। ਕੋਈ ਨਹੀਂ ਡਾਕਟਰ, ਕੋਈ ਲੈਣਾ ਨਹੀਂ ਦੇਣਾ, ਕੋਈ ਸਿਕਿਉਰਿਟੀ ਨਹੀਂ।
ਸਰ ਕਹਿੰਦੇ ਅਸੀਂ ਪੱਕੇ ਮੁਲਾਜ਼ਮ ਆ, ਗੇਟ ਨਹੀਂ ਬੰਦ ਕਰਨਾ। ਕਿਉਂ ਨਹੀਂ ਬੰਦ ਕਰਨਾ? ਜਦੋਂ ਮਾਰ ਦੇਣਗੇ ਉਦੋਂ ਬੰਦ।
ਮੈਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ, ਖੜ ਜਾ।
ਕਿੰਨੇ ਦਿਨ ਦੀਆਂ ਸੱਟਾਂ ਲੱਗੀਆਂ ਨੇ, ਕੋਈ ਇਨਸਾਫ ਨਹੀਂ ਮਿਲਿਆ।
ਹੁਣ ਪ੍ਰਸ਼ਾਸਨ ਇਹਨਾਂ ਨੂੰ ਛਡਾ ਲੂਗਾ, ਛਡਾ ਲੇ।
ਤੁਹਾਨੂੰ ਆਪ ਪਤਾ, ਜਿਹੜਾ ਬੰਦਾ ਇੱਕ ਵਾਰੀ ਵਿਗੜ ਜੇ ਸੁਧਰਦਾ ਹੁੰਦਾ? ਕਦੇ ਨਹੀਂ ਸੁਧਰਦਾ। ਇਹਨਾਂ ਨੂੰ ਤਾਂ ਮੈਂ, ਇਹ ਮੈਨੂੰ ਨਹੀਂ ਮਾਰ ਸਕੇ, ਮੈਂ ਤਾਂ ਇਹਨਾਂ ਨੂੰ ਮਾਰੂੰਗਾ ਹੀ।
ਮਾਰਾਂਗੇ ਸਰ।
ਬਸ ਆ ਜਾ।
ਆਹ ਦੇ ਵੱਜੀ, ਸਿਰ 'ਚ ਵੱਜੀ।
ਤੁਸੀਂ ਇੱਥੇ ਕੀ ਕਰਨ ਆਏ ਸੀ?
ਅਸੀਂ ਜੀ ਸਾਡਾ ਪੇਸ਼ੈਂਟ ਦਾਖਲਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਹੋ ਗਈ ਇੱਥੇ ਰਹਿੰਦੇ ਆ।
ਕਿੱਥੇ ਦੇ ਰਹਿਣ ਵਾਲੇ ਹੋ?
ਬਾਹਰ ਤੋਂ।
ਤੁਹਾਡੀ ਕੋਈ ਪਹਿਲੇ ਵੀ ਗੱਲਬਾਤ ਸੀਗੀ ਉਹਨਾਂ ਨਾਲ?
ਉਹ ਮੁੰਡੇ ਜਿਹੜੇ ਅੰਦਰ ਨੇਗੇ, ਉਹਨਾਂ ਦਾ ਰਿਕਾਰਡ ਤਾਂ ਚੈੱਕ ਕਰ ਲਓ ਇੱਕ ਵਾਰ।
ਤੁਹਾਡੀ ਪਹਿਲੀ
ਕਿਰਪਾਨਾਂ ਕਿਹਨੇ ਮਾਰੀਆਂ? ਕਿਰਪਾਨਾਂ ਕਿਹਨੇ ਮਾਰੀਆਂ? ਲੇਕਿਨ ਉਹ ਕਹਿੰਦੇ ਤੁਸੀਂ ਮਾਰੀਆਂ ਕਿਰਪਾਨਾਂ।
ਉਹਨਾਂ ਦਾ ਰਿਕਾਰਡ ਤਾਂ ਚੈੱਕ ਕਰ ਲਓ ਜੀ, ਫੇਰ ਮੈਂ ਦੱਸ ਮੈਨੂੰ।
ਨਹੀਂ, ਕੌਣ ਹੈ ਉਹ ਬੰਦੇ? ਤੁਸੀਂ ਜਾਣਦੇ ਹੋ ਉਹਨਾਂ ਨੂੰ?
ਉਹ ਯਾਰ, ਅਸੀਂ ਮੈਨੇ ਕੀ ਉਹਨਾਂ ਤੋਂ ਲੈਣਾ ਜੀ ਮੈਂ ਪਤਾ ਹੀ, ਉਹ ਸਾਡੇ ਨਾਲ ਦੇ ਨੇ ਕੁੱਟ ਰਹੇ ਸੀ।
ਫਿਰ ਤੁਹਾਨੂੰ ਕਿਉਂ ਮਾਰਵਾਰ ਕੀਤਾ ਜੀ?
ਉਹਨੂੰ ਛਡਾਉਣ ਲੱਗ ਗਏ, ਸਾਡੇ ਵੀ ਸੁੱਟਣ ਲੱਗ ਗਏ।
ਤੁਹਾਡੇ ਵੀ ਮਾਰ ਦਿੱਤੀ ਕਿਰਪਾਨ?
ਤੁਸੀਂ ਕੀ ਕਰਨ ਆਏ ਸੀ ਇੱਥੇ?
ਉਹ ਸਾਡਾ ਪੇ ਮੇਰੀ ਵੀ ਆ।
ਉਹ ਤਾਂ ਕਹਿੰਦੇ ਕਿਰਪਾਨ ਲੈ ਕੇ ਤੁਸੀਂ ਆਏ ਹੋ ਇੱਥੇ ਹਸਪੀਟਲ ਵਿੱਚ।
ਕੈਮਰੇ 'ਚ ਚੈੱਕ ਕਰ ਲਓ ਜੀ, ਹੱਥ 'ਚ ਕਿਹਦੇ ਦੀ ਕਿਰਪਾਨ। ਕੈਮਰੇ ਚੈੱਕ ਕਰ ਲਓ ਜੀ ਹੱਥ
ਨਹੀਂ, ਉਹ ਤਾਂ ਕਹਿੰਦੇ ਜੀ ਤੁਸੀਂ ਵਾਰ ਕੀਤਾ ਪਹਿਲਾਂ, ਲੜਾਈ ਝਗੜਾ, ਤੁਸੀਂ ਹਸਪੀਟਲ।